ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ pstet ਦੋ ਹਜ਼ਾਰ ਤੇਈ ਦੇ ਸਰਟੀਫਿਕੇਟ ਦੀ ਗੱਲ ਕਰਨ ਜਾ ਰਹੇ ਹਾਂ। ਦੋ ਚਾਰ ਦਿਨਾਂ ਤੱਕ ਹੈੱਡ ਆਫਿਸ ਤੋਂ ਜਿਹੜੇ ਤੁਹਾਡੇ pstet ਦੇ ਸਰਟੀਫਿਕੇਟਸ ਨੇ ਜੀ, ਡਾਈਟ ਵਿੱਚ ਭੇਜ ਦਿੱਤੇ ਜਾਣਗੇ। ਅੱਜ ਤਾਂ ਚਲੋ ਸ਼ਨੀਵਾਰ ਹੈ, ਸਤਾਰਾਂ ਅਗਸਤ ਨੂੰ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ। ਹੋ ਸਕਦਾ ਮੰਡੇ ਜਾਂ ਫਿਰ ਟਿਊਜ਼ਡੇ ਨੂੰ ਤੁਹਾਨੂੰ ਪਬਲਿਕ ਨੋਟਿਸ ਵੀ ਵੇਖਣ ਨੂੰ ਮਿਲੇ, ਜਿਹਦੇ ਵਿੱਚ ਜਾਣਕਾਰੀ ਦਿੱਤੀ ਹੋਏਗੀ ਕਿ ਤੁਸੀਂ ਆਪਦੇ ਜਿਹੜੇ ਸਰਟੀਫਿਕੇਟ ਨੇ ਜੀ, ਉਹ ਡਾਈਟਸ ਤੋਂ ਪ੍ਰਾਪਤ ਕਰ ਸਕਦੇ ਹੋ। ਐਂਡ ਜਿਹੜੇ ਸਰਟੀਫਿਕੇਟਸ ਨੇ ਜੀ, ਇਹਨਾਂ ਨੂੰ ਤੁਸੀਂ ਇੱਕੀ ਅਗਸਤ ਤੋਂ ਲੈ ਕੇ ਤੀਹ ਅਗਸਤ ਤੱਕ ਪ੍ਰਾਪਤ ਕਰ ਸਕਦੇ ਹੋ। ਵੱਖਰੀਆਂ ਵੱਖਰੀਆਂ ਡਾਈਟਸ ਦੇ ਵਿੱਚ ਇਹ ਡੇਟਸ ਵੱਖਰੀ ਹੋ ਸਕਦੀ ਹੈ। ਸੋ ਇਹਦੀ ਜਾਣਕਾਰੀ ਤੁਹਾਨੂੰ ਦੋ ਚਾਰ ਦਿਨਾਂ ਤੱਕ ਦੇ ਦਿੱਤੀ ਜਾਵੇਗੀ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਨਫੋਰਮ ਕਰ ਦਿੱਤਾ ਆ ਕਿ ਤੁਹਾਡੇ pstet ਦੇ ਜਿਹੜੇ ਸਰਟੀਫਿਕੇਟਸ ਨੇ ਜੀ, ਛੇਤੀ ਹੀ ਡਾਈਟਸ ਦੇ ਵਿੱਚ ਆ ਜਾਣਗੇ ਅਗਲੇ ਦੋ ਚਾਰ ਦਿਨਾਂ ਤੱਕ। ਸੋ ਦੋਸਤੋ, ਕਾਫੀ ਟਾਈਮ ਤੋਂ ਜਿਹੜੇ ਸਾਥੀ ਨੇ ਜੀ ਪੁੱਛ ਰਹੇ ਸੀਗੇ ਵਾਰ-ਵਾਰ ਸਵਾਲ, ਇੱਕੋ ਸਵਾਲ ਉਹਨਾਂ ਦਾ ਹੁੰਦਾ ਸੀਗਾ ਕਿ ਸਰ, ਜਿਹੜੇ ਸਰਟੀਫਿਕੇਟਸ ਨੇ pstet ਦੇ, ਉਹ ਕਦੋਂ ਮਿਲਣਗੇ? ਵੈਸੇ ਅਜੇ ਕੋਈ ਤੁਹਾਨੂੰ ਸਰਟੀਫਿਕੇਟਸ ਦੀ ਜ਼ਰੂਰਤ ਹੈ ਨਹੀਂ ਗੀ, ਕਿਉਂਕਿ ਕੋਈ ਰਿਕਰੂਟਮੈਂਟ ਤੁਹਾਨੂੰ ਵਿਖ ਨਹੀਂ ਰਹੀ। ਸੋ ਜਦੋਂ ਰਿਕਰੂਟਮੈਂਟ ਆਉਂਦੀ ਹੈ, ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਜਿਹੜੇ ਸਰਟੀਫਿਕੇਟਸ ਹੁੰਦੇ ਨੇ ਜੀ, ਉਹ ਤੁਹਾਨੂੰ ਡਿਸਟ੍ਰੀਬਿਊਟ ਕਰ ਹੀ ਦੇਣੇ ਹੁੰਦੇ ਆ। ਸੋ ਵੈਸੇ ਤਾਂ ਮੈਨੂੰ ਨਹੀਂ ਪਤਾ ਕਿ ਨੋਟੀਫਿਕੇਸ਼ਨ ਤੁਹਾਨੂੰ ਕਦੋਂ ਵੇਖਣ ਨੂੰ ਮਿਲੇਗਾ, ਐਂਡ ਨਾ ਹੀ ਇਹ ਵੀਡੀਓ ਮੈਂ ਨੋਟੀਫਿਕੇਸ਼ਨ ਰਿਗਾਰਡਿੰਗ ਬਣਾ ਰਿਹਾ। ਆਪਾਂ ਰਿਕਰੂਟਮੈਂਟ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ। ਇਹ ਵੀਡੀਓ ਮੈਂ ਜਸਟ ਇਹ ਇਨਫੋਰਮ ਕਰਨ ਲਈ ਬਣਾਈ ਹੈ ਕਿ ਤੁਹਾਡੇ ਜਿਹੜੇ pstet ਦੇ ਸਰਟੀਫਿਕੇਟਸ ਨੇ ਜੀ, ਉਹ ਤੁਹਾਨੂੰ ਇੱਕ ਦੋ ਦਿਨਾਂ ਤੱਕ ਜਾਂ ਫਿਰ ਦੋ ਚਾਰ ਦਿਨਾਂ ਤੱਕ ਹੈੱਡ ਆਫਿਸ ਤੋਂ ਤੁਹਾਡੇ ਡਾਈਟਸ ਦੇ ਵਿੱਚ ਭੇਜ ਦਿੱਤੇ ਜਾਣਗੇ। ਇੱਕ ਹੋਰ ਸਵਾਲ ਪੁੱਛਿਆ ਜਾਂਦਾ ਕਿ ਸਰ, ਮੇਰੇ ਜ਼ਿਲ੍ਹੇ ਵਿੱਚ ਕੋਈ ਡਾਈਟ ਨਹੀਂ ਹੈਗੀ। ਜਿਵੇਂ ਮੈਂ ਮੰਨ ਲਵਾਂ ਜ਼ਿਲ੍ਹਾ ਤਰਨਤਾਰਨ, ਤਰਨਤਾਰਨ ਜ਼ਿਲ੍ਹੇ ਵਿੱਚ ਤਾਂ ਕੋਈ ਡਾਈਟ ਨਹੀਂ ਹੈਗੀ, ਬਟ ਇਹਦੇ ਨਾਲ ਤਾਂ ਕੋਈ ਡਾਈਟ ਲੱਗਦੀ ਹੈ ਨਾ, ਜਿਵੇਂ ਵੇਰਕਾ ਡਾਈਟ ਹੈਗੀ ਆ ਅੰਮ੍ਰਿਤਸਰ ਦੇ ਵਿੱਚ, ਸੋ ਇੱਥੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਇਹ ਜਸਟ ਇੱਕ ਐਗਜ਼ਾਮਪਲ ਦਿੱਤੀ ਹੈ। ਹੋਰ ਵੀ ਕੁਝ ਇਸ ਤਰ੍ਹਾਂ ਦੇ ਜ਼ਿਲ੍ਹੇ ਹੋਣਗੇ, ਜਿਵੇਂ ਲੁਧਿਆਣੇ ਜ਼ਿਲ੍ਹੇ ਵਿੱਚ ਕੋਈ ਡਾਈਟ ਨਹੀਂ ਹੈਗੀ, ਜਗਰਾਉਂ ਡਾਈਟ ਹੈਗੀ ਆ ਮੋਗੇ ਵਾਲੀ, ਸੋ ਉਹ ਜਿਹੜੇ ਲੁਧਿਆਣੇ ਵਾਲੇ ਸਟੂਡੈਂਟ ਹੋਣਗੇ, ਉੱਥੋਂ ਪ੍ਰਾਪਤ ਕਰ ਸਕਦੇ ਆ। ਸੋ ਇਸੇ ਤਰ੍ਹਾਂ ਹੀ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਾਂ ਫਿਰ ਜਿਹੜੇ ਅਦਰ ਸਟੇਟ ਵਾਲੇ ਹੋਣਗੇ, ਵੈਸੇ ਉਹਨਾਂ ਦਾ ਹਰ ਵਾਰ ਜਿਹੜਾ ਸਰਟੀਫਿਕੇਟ ਹੈਗਾ ਜੀ, ਉਹ ਡਾਈਟ ਰੋਪੜ ਤੋਂ ਮਿਲਦਾ ਹੁੰਦਾ ਆ, ਬਟ ਜਦੋਂ ਵੀ ਕੋਈ ਆਪਾਂ ਨੂੰ ਜਾਣਕਾਰੀ ਮਿਲੇਗੀ, ਇਹਨਾਂ ਵੱਲੋਂ ਵੀ ਇਨਫੋਰਮ ਕਰ ਦਿੱਤਾ ਜਾਂਦਾ ਹੁੰਦਾ। ਸੋ ਉਸ ਰਿਗਾਰਡਿੰਗ ਆਪਾਂ ਤੁਹਾਨੂੰ ਟਾਈਮ ਟੂ ਟਾਈਮ ਦੱਸ ਦਵਾਂਗੇ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.